ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਰਿਸ਼ਤੇ, ਭਾਗ 3, ਲੇਖਕ ਲਖਵਿੰਦਰ ਸਿੰਘ ਸੰਧੂ। ਵਿਦਾ ਵਿਦਾਇਗੀ ਦੀਆਂ ਤਿਆਰੀਆਂ ਹੋ ਰਹੀਆਂ ਹਨ। ਮੇਰੇ ਦਿਮਾਗ 'ਚ ਅੱਜ ਦੀਆਂ ਸਾਰੀਆਂ ਗੱਲਾਂ ਫਿਲਮ ਦੀ ਰੀਲ ਵਾਂਗੂ ਘੁੰਮ ਰਹੀਆਂ ਹਨ। ਸਵੇਰੇ 5 ਵਜੇ ਤੋਂ ਤੁਰਿਆ 200 ਬੰਦਿਆਂ ਦੀ ਬਰਾਤ ਦੀਆਂ ਕਾਰਾਂ, ਮੋਟਰਾਂ ਦਾ ਕਾਫਲਾ ਚੰਡੀਗੜ੍ਹ ਦੇ ਸਟਾਈਲ 'ਤੇ ਬਣੇ ਵਿਆਹੁਲੀ ਕੁੜੀ ਵਾਂਗ ਸਜਾਏ ਜੰਝ ਘਰ ਦੇ ਸਾਹਮਣੇ ਆ ਰੁਕਦਾ ਹੈ। ਫੌਜੀ ਬੈਂਡ ਵੱਜ ਰਿਹਾ ਹੈ। ਕੋਕਾ ਕੋਲਾ ਤੇ ਗੋਲਡ ਸਟਾਪ ਦੀਆਂ ਬੋਤਲਾਂ ਅੰਦਰ ਆ ਰਹੇ ਬਰਾਤੀਆਂ ਨੂੰ ਪੇਸ਼ ਕੀਤੀਆਂ ਜਾਂਦੀਆਂ ਹਨ। ਹੱਥਾਂ ਵਿੱਚ ਠੰਡੀਆਂ ਠਾਰ ਬੋਤਲਾਂ ਫੜੀ ਬਰਾਤੀ ਇਸ ਨਵੀਂ ਕਿਸਮ ਦੇ ਜੰਝ ਘਰ ਦੀਆਂ ਸਿਫਤਾਂ ਕਰ ਰਹੇ ਹਨ। ਕਈ ਬਰਾਤੀ ਬਰਾਂਡਿਆਂ 'ਚ ਬਣੇ ਵਾਸ਼ ਬੇਸਿਨਾਂ 'ਤੇ ਆਪਣੇ ਹੱਥ ਮੂੰਹ ਧੋ ਰਹੇ ਹਨ। ਸਾਹਮਣੇ ਲੱਗੇ ਸ਼ੀਸ਼ਿਆਂ 'ਚ ਆਪਣੀਆਂ ਮੁੱਛਾਂ ਤੇ ਪਗੜੀਆਂ ਠੀਕ ਕਰ ਰਹੇ ਹਨ। ਬਾਥਰੂਮਾਂ 'ਚ ਆਦਮ ਕੱਦ ਸ਼ੀਸ਼ੇ ਹਨ। ਅੰਬੂ ਦਾ ਬਾਪ ਬਾਰ ਖੋਲ੍ਹਣ ਸਾਰ ਹੀ ਵਾਪਸ ਮੁੜ ਆਇਆ ਹੈ। "ਸੁਲੱਖਣ ਸਿਆਂ, ਕੀ ਗੱਲ ਮੁੜ ਆਇਆ?" ਕੋਈ ਮਨਚਲਾ ਪੁੱਛਦਾ ਹੈ। "ਯਾਰ, ਅੰਦਰ ਕੋਈ ਬੰਦਾ ਖੜ੍ਹਾ ਹੈ।" ਸੁਣ ਕੇ ਖੂਬ ਹਾਸਾ ਮੱਚਦਾ ਹੈ। ਬਰਾਤੀਆਂ ਨੇ ਤਿੰਨ ਸ਼ਿਫਟਾਂ 'ਚ ਬ੍ਰੇਕਫਾਸਟ ਕੀਤਾ। ਖਾਣ ਵਾਲੀਆਂ ਅਨੇਕਾਂ ਚੀਜ਼ਾਂ ਹਨ, ਨਮਕੀਨ ਵੀ ਤੇ ਮਿੱਠੀਆਂ ਵੀ। ਕਈ ਪ੍ਰਕਾਰ ਦੇ ਪਕੌੜੇ ਹਨ। ਮੱਛੀ, ਕਲੇਜੀ, ਗੋਭੀ, ਪਾਲਕ, ਪਨੀਰ, ਮਿਰਚ ਤੇ ਬੈਂਗਣ ਦੇ। ਆਮਲੇਟ ਹੈ, ਟੋਸਟ ਹਨ। ਮਿੱਠੀਆਂ ਚੀਜ਼ਾਂ 'ਚ ਬਰਫੀ, ਕਲਾਕੰਦ, ਰਸਗੁੱਲੇ, ਗੁਲਾਬ ਜਾਮਣਾਂ, ਕੇਕ, ਮਿਲਕ ਕੇਕ, ਪੇਸਟਰੀਆਂ ਤੇ ਕਰੀਮੀ ਬਿਸਕੁਟ ਆਦਿ ਹਨ। ਫਿਰ ਆਨੰਦ ਕਾਰਜ, ਆਨੰਦ ਕਾਰਜ ਤੋਂ ਪਿੱਛੋਂ ਫਿਰ ਜੰਝ ਘਰ। ਖੁੱਲ੍ਹੇ ਗਰਾਸੀ ਮੈਦਾਨ 'ਚ ਛੋਟੇ-ਛੋਟੇ ਗੋਲ ਟੇਬਲਾਂ ਦੁਆਲੇ ਚਾਰ-ਚਾਰ ਕੁਰਸੀਆਂ। ਇੱਕ ਪਾਸੇ ਅੰਗਰੇਜ਼ੀ ਅੱਖਰਾਂ 'ਚ ਲਿਖਿਆ ਸ਼ਬਦ ਬਾਰ। ਚਿੱਟੀਆਂ ਵਰਦੀਆਂ ਵਾਲੇ ਬਹਿਰੇ ਲਿਸ਼ਕਦੀਆਂ ਟਰੇਆਂ 'ਚ ਰੰਗਦਾਰ ਪਾਣੀ ਵਾਲੇ ਫੈਂਸੀ ਗਲਾਸ ਕੁਰਸੀਆਂ 'ਤੇ ਸਜੇ ਬੈਠੇ ਬਰਾਤੀਆਂ ਨੂੰ ਸਰਵ ਕਰ ਰਹੇ ਹਨ। ਥੋੜ੍ਹੀ ਦੇਰ ਪਿੱਛੋਂ ਸਾਰੇ ਮੇਜ਼ਾਂ ਉੱਪਰ ਵਿਸਕੀ ਦੀਆਂ ਬੋਤਲਾਂ ਤੇ ਪਾਣੀ ਦੇ ਜੱਗ ਦਿਖਾਈ ਦੇਣ ਲੱਗ ਪੈਂਦੇ ਹਨ। ਪੇਂਡੂ ਬਰਾਤੀਆਂ ਨੂੰ ਬਹਿਰਾ ਸਿਸਟਮ ਪਸੰਦ ਨਹੀਂ ਆਇਆ। ਇੱਕੋ ਵਾਰ ਅੱਧੀ ਬੋਤਲ ਅੰਦਰ ਸੁੱਟਣ ਵਾਲਿਆਂ ਨੂੰ ਭਲਾ ਗਲਾਸੀਆਂ ਨਾਲ ਕੀ ਬਣਦਾ? ਬਹਿਰੇ ਹੁਣ ਪਾਣੀ ਅਤੇ ਪਕੌੜੇ-ਪਕੌੜੀਆਂ ਦੀ ਸੇਵਾ ਕਰ ਰਹੇ ਸਨ। ਖਾਲੀ ਬੋਤਲਾਂ ਚੁੱਕ ਕੇ ਭਰੀਆਂ ਰੱਖ ਦਿੰਦੇ ਸਨ। ਸੁਲੱਖਣ ਸਿੰਘ ਬੜੀ ਛੇਤੀ ਲੱਛਣ ਖਿੰਡਾਉਣ ਲੱਗ ਪਿਆ। ਠੇਡਾ ਮਾਰ ਕੇ ਉਸਨੇ ਮੇਜ਼ ਉਲਟਾ ਦਿੱਤਾ। ਉਸਦੀ ਆਪਣੀ ਕੁਰਸੀ ਵੀ ਉਲਟ ਗਈ। ਸ਼ਰਾਬ ਦਾ ਗਲਾਸ ਮੂੰਹ ਨੂੰ ਲਾਈ ਉਹ ਇੱਕ ਪਾਸੇ ਨੂੰ ਲੁੜਕ ਗਿਆ। ਪੱਗ ਢਹਿ ਗਈ। ਕੱਪੜੇ ਖਰਾਬ ਹੋ ਗਏ। ਜੂੜਾ ਖੁੱਲ੍ਹ ਕੇ ਵਾਲ ਖਿੰਡ ਗਏ। ਬਰਾਤੀਆਂ ਵਾਸਤੇ ਉਹ ਸ਼ੁਗਲ ਦਾ ਸਾਧਨ ਬਣ ਗਿਆ।
ਦੁਪਹਿਰ ਦੀ ਰੋਟੀ ਦਾ ਸੱਦਾ ਆਉਂਦਾ ਹੈ। ਝੂਮਦੇ ਝਮਾਉਂਦੇ ਬਰਾਤੀ ਬੈਂਡ ਮਗਰ ਤੁਰ ਪੈਂਦੇ ਹਨ। ਸੁਲੱਖਣ ਸਿੰਘ ਤੇ ਉਸਦੇ ਦੋ ਚਾਰ ਸਾਥੀਆਂ ਨੂੰ ਉੱਥੇ ਹੀ ਛੱਡ ਦਿੱਤਾ ਜਾਂਦਾ ਹੈ। ਬਾਵਾ ਤੇ ਉਸਦੇ ਹਾਣੀ ਭੰਗੜਾ ਪਾ ਰਹੇ ਹਨ। ਬਰਾਤੀ ਉਹਨਾਂ ਦੇ ਉੱਪਰੋਂ ਦੀ ਰੁਪਏ ਵਾਰ ਕੇ ਬੈਂਡ ਵਾਲਿਆਂ ਨੂੰ ਦੇ ਰਹੇ ਹਨ। ਹੁਣ ਤਿੰਨ ਸ਼ਿਫਟਾਂ 'ਚ ਖਾਣਾ ਖਾਣ ਦੀ ਮਜਬੂਰੀ ਨਹੀਂ। ਆਨੰਦ ਕਾਰਜ ਵਾਲੀ ਥਾਂ 'ਤੇ 200 ਬੰਦਿਆਂ ਵਾਸਤੇ ਚਿੱਟੀਆਂ ਬੇਦਾਗ ਚਾਦਰਾਂ ਵਾਲੇ ਮੇਜ਼ਾਂ 'ਤੇ ਖਾਣਾ ਪਰੋਸਿਆ ਗਿਆ ਹੈ। ਸੁਲੱਖਣ ਸਿੰਘ ਤੇ ਉਸਦੇ ਸਾਥੀਆਂ ਲਈ ਰੋਟੀ ਉੱਥੇ ਹੀ ਭੇਜ ਦਿੱਤੀ ਗਈ ਹੈ। ਪਰ ਹੁਣ ਤਾਂ ਅੱਧਿਓਂ ਬਹੁਤੇ ਬਰਾਤੀ ਸੁਲੱਖਣ ਸਿੰਘ ਬਣੇ ਲੱਗਦੇ ਹਨ। ਕਿਸੇ ਪਾਸਿਓਂ ਗਲਾਸ ਟੁੱਟਣ ਦੀ ਆਵਾਜ਼ ਆਉਂਦੀ ਹੈ, ਕਿਸੇ ਪਾਸਿਓਂ ਪਲੇਟਾਂ ਟੁੱਟਣ ਦੀ। ਛੱਜੂ ਮੀਟ ਵਾਲਾ ਡੋਂਗਾ ਚੁੱਕ ਕੇ ਤਰੀ ਪੀਣ ਲਈ ਆਪਣੇ ਮੂੰਹ ਨੂੰ ਲਾਉਂਦਾ ਹੈ। ਸਾਰੀ ਤਰੀ ਆਪਣੇ ਕੱਪੜਿਆਂ ਉੱਪਰ ਪਾ ਲੈਂਦਾ ਹੈ। ਫਿੱਟ ਲਾਹਨਤ ਦੀਆਂ ਆਵਾਜ਼ਾਂ ਆਉਂਦੀਆਂ ਹਨ। ਗਧੀ ਚੱਕਾਂ ਦੇ ਪਾਖਰ ਨੇ ਧੱਲ ਕਰਕੇ ਉਲਟੀ ਕਰ ਦਿੱਤੀ। ਸਾਲੇ ਸ਼ਰਾਬ ਪੀਣ ਦੇ, ਜਿਵੇਂ ਕਦੇ ਕੁਝ ਦੇਖਿਆ ਨਹੀਂ ਹੁੰਦਾ। ਵਿੱਚੋਂ ਕੋਈ ਗਾਲ੍ਹ ਕੱਢਦਾ ਹੈ। ਜੀਅ ਕੱਚਾ ਹੋ ਜਾਂਦਾ ਹੈ। ਕਾਵਾਂ ਰੌਲੀ ਮੱਚੀ ਹੋਈ ਹੈ। ਪਤਾ ਨਹੀਂ ਸੁਲੱਖਣ ਸਿੰਘ ਕਿੱਧਰੋਂ ਆ ਜਾਂਦਾ ਹੈ। ਗਲ 'ਚ ਸਾਫਾ, ਵਾਲ ਖੁੱਲ੍ਹੇ। ਇੱਕ ਹੱਥ ਗਾਰੇ ਨਾਲ ਲਿੱਬੜੇ ਚਾਦਰੇ ਨੂੰ ਪਾਇਆ ਹੋਇਆ ਹੈ। ਉਹ ਪਾਗਲਾਂ ਵਾਂਗ ਖੜ੍ਹਾ ਬਕਵਾਸ ਕਰ ਰਿਹਾ ਹੈ। ਧੀ ਆਲਿਓ ਸੁਣੋ, ਸਿਹਰਿਆਂ ਵਾਲਾ ਮੁੰਡਾ ਗੁਰਪ੍ਰਤਾਪ ਦਾ ਨਹੀਂ, ਆਪਦੇ ਬਾਪ ਦਾ ਨਹੀਂ, ਪਤਾ ਨਹੀਂ ਕੀਹਦਾ ਮਗਰ ਆਇਆ ਵਿਆ। ਸਾਥੋਂ ਚੋਰੀ ਰੱਖੀ ਐ ਸਾਰੀ ਗੱਲ ਦੀ। ਅਸੀਂ ਬਰਾਬਰ ਦੇ ਸ਼ਰੀਕ ਜੰਝ ਘਰ ਰੋਟੀ ਕਿਉਂ ਖਾਈਏ? ਜੰਨ ਨਾਲ ਬਹਿ ਕੇ ਖਾਵਾਂਗੇ। ਸਾਨੂੰ ਰੋਕਦੇ ਦੀ ਮਾਂ ਦੀ। ਬਾਵੇ ਹੋਰੀਂ ਉਸ ਨੂੰ ਘਸੀਟ ਕੇ ਬਾਹਰ ਲੈ ਜਾਂਦੇ ਹਨ। ਮੇਰੀਆਂ ਜਾੜ੍ਹਾਂ ਥੱਲੇ ਕਿਰਕ ਲਾ ਜਾਂਦੀ ਹੈ ਬਰੀਕ ਪੀਸਿਆ ਪੱਥਰ। ਬੁਰਕੀ ਸੰਘ 'ਚ ਫਸ ਜਾਂਦੀ ਹੈ। ਦਾਦੀ ਵੱਲੋਂ ਮੇਰੀ ਮਾਂ 'ਤੇ ਲਾਈਆਂ ਤੋਹਮਤਾਂ ਅਜੇ ਵੀ ਭੂਤ ਵਾਂਗ ਮੇਰਾ ਪਿੱਛਾ ਕਰ ਰਹੀਆਂ ਹਨ। 10 ਸਾਲ ਤੱਕ ਇਹ ਤੋਹਮਤ ਕੰਧ ਵਾਂਗ ਮੇਰੇ ਵਿਆਹ ਦੇ ਰਾਹ 'ਚ ਖੜ੍ਹੀ ਰਹੀ ਹੈ। ਹੁਣ ਇਹ ਅੱਜ ਦੀ ਬਹਾਰ ਦੇ ਫੁੱਲਾਂ ਨੂੰ ਕੰਡਿਆਲੀਆਂ ਥੋਰਾਂ ਵਿੱਚ ਬਦਲਣ ਲਈ ਸੁਲੱਖਣ ਸਿੰਘ ਦਾ ਰੂਪ ਧਾਰ ਕੇ ਇੱਥੇ ਵੀ ਪਹੁੰਚ ਗਈ ਹੈ। ਅੰਦਰੋਂ ਗੁੱਸੇ ਦੀ ਹਨੇਰੀ ਉੱਠਦੀ ਹੈ। ਜੀਅ ਕਰਦਾ ਹੈ ਸੁਲੱਖਣ ਸਿੰਘ ਦਾ ਸਿਰ ਪਾੜ ਦਿਆਂ, ਉਹਦੀ ਜੀਭ ਖਿੱਚ ਕੇ ਟੋਟੇ-ਟੋਟੇ ਕਰ ਦਿਆਂ। ਮੈਂ ਭਭੂਕੇ ਵਾਂਗ ਉੱਠ ਕੇ ਖੜ੍ਹਾ ਹੋ ਜਾਂਦਾ ਹਾਂ। ਨਾਲ ਦੇ ਸਾਥੀ ਬੜੀ ਮੁਸ਼ਕਲ ਨਾਲ ਮੈਨੂੰ ਕੁਰਸੀ 'ਤੇ ਬਿਠਾਉਂਦੇ ਹਨ। ਰੋਟੀ ਖਾ ਕੇ ਬਰਾਤੀ ਜੰਝ ਘਰ ਨੂੰ ਚਲੇ ਜਾਂਦੇ ਹਨ, ਬੈਂਡ ਦੇ ਮਗਰ-ਮਗਰ। ਮੈਨੂੰ ਤੇ ਪਾਪਾ ਜੀ ਨੂੰ ਰੋਕ ਲਿਆ ਜਾਂਦਾ ਹੈ। ਅੰਦਰ ਰੰਗੀਨ ਚਿਪਸਾਂ ਦੇ ਫਰਸ਼ ਵਾਲਾ ਖੁੱਲ੍ਹਾ ਵਿਹੜਾ ਹੈ। ਸੋਫਿਆਂ ਉੱਪਰ ਬੈਠੇ ਰੁਪਿੰਦਰ ਦੇ ਮਾਤਾ-ਪਿਤਾ, ਭੈਣ-ਭਰਾ, ਨਜ਼ਦੀਕੀ ਰਿਸ਼ਤੇਦਾਰ ਉੱਠ ਕੇ ਹੱਥ ਜੋੜ ਕੇ ਸਾਡਾ ਸਵਾਗਤ ਕਰਦੇ ਹਨ। ਮੈਂ ਸਾਰਿਆਂ ਦੇ ਚਿਹਰੇ ਤੋਂ ਸੁਲੱਖਣ ਸਿੰਘ ਵਾਲੀ ਗੱਲ ਦਾ ਪ੍ਰਭਾਵ ਪੜ੍ਹਨ ਦਾ ਯਤਨ ਕਰ ਰਿਹਾ ਹਾਂ।
ਕਿਸੇ ਵੀ ਚਿਹਰੇ 'ਤੇ ਕੋਈ ਅਣਸੁਖਾਵਾਂ ਪ੍ਰਭਾਵ ਨਹੀਂ। ਸਭ ਦੇ ਮੱਥੇ ਖਿੜੇ, ਅੱਖਾਂ ਹੱਸਦੀਆਂ ਤੇ ਬੁੱਲ੍ਹ ਮੁਸਕਰਾ ਰਹੇ ਹਨ। ਸਾਡੇ ਬੈਠਣ ਪਿੱਛੋਂ ਸਾਰੇ ਆਪੋ-ਆਪਣੀ ਥਾਂ 'ਤੇ ਬੈਠ ਜਾਂਦੇ ਹਨ। ਪਿਆਰ, ਆਦਰ, ਸਤਿਕਾਰ, ਕੂਲਾ, ਸੁਖਾਵਾਂ, ਮੁਸਕਰਾਹਟਾਂ ਭਰਿਆ ਵਾਤਾਵਰਨ। ਸੁਲੱਖਣ ਸਿੰਘ ਦੀ ਗੱਲ ਨੂੰ ਮੈਂ ਬਿਲਕੁਲ ਹੀ ਭੁੱਲ ਜਾਂਦਾ ਹਾਂ। ਮਾਸੀ, ਜਿਸ ਨੂੰ ਹੁਣ ਸਾਰੇ ਰਿਸ਼ਤੇਦਾਰ ਮਿਸਿਜ਼ ਚੀਮਾ ਕਹਿੰਦੇ ਹਨ, ਬਰਾਤ ਦੇ ਨਾਲ ਆਈ ਹੈ। ਉਹ ਸਵੇਰ ਤੋਂ ਹੀ ਰੁਪਿੰਦਰ ਦੇ ਕੋਲ ਹੈ। ਰੁਪਿੰਦਰ ਨੂੰ ਲੈ ਕੇ ਹੁਣ ਉਹ ਬਾਹਰ ਆਉਂਦੀ ਹੈ। ਪਿੱਛੇ-ਪਿੱਛੇ ਰੁਪਿੰਦਰ ਦੀਆਂ ਸਹੇਲੀਆਂ ਹਨ। ਰੁਪਿੰਦਰ ਨੂੰ ਮੇਰੇ ਖੱਬੇ ਪਾਸੇ ਬਿਠਾ ਦਿੱਤਾ ਜਾਂਦਾ ਹੈ। ਪਾਪਾ ਜੀ ਉੱਠ ਕੇ ਦੂਜੇ ਪਾਸੇ ਬੈਠਦੇ ਹਨ। ਮਾਸੀ ਉਹਨਾਂ ਦੀ ਥਾਂ ਬੈਠ ਜਾਂਦੀ ਹੈ। ਤਸਵੀਰਾਂ ਖਿੱਚੀਆਂ ਜਾਂਦੀਆਂ ਹਨ। ਮਿੱਠੇ-ਮਿੱਠੇ ਮਖੌਲ ਹੁੰਦੇ ਹਨ। ਹਾਸਿਆਂ ਦੇ ਫੁਹਾਰੇ ਛੁੱਟਦੇ ਹਨ। ਖੁਸ਼ੀਆਂ ਦਾ ਮੀਂਹ ਵਰ੍ਹਦਾ ਹੈ। ਵਿਹਾਰਕ ਗੱਲਾਂ ਹੁੰਦੀਆਂ ਹਨ। ਵਿਚਕਾਰ ਰੱਖੇ ਮੇਜ਼ਾਂ 'ਤੇ ਚੀਜ਼ਾਂ ਰੱਖੀਆਂ ਜਾਂਦੀਆਂ ਹਨ। ਦਾਜ ਦੀ ਲਿਸਟ ਪੜ੍ਹੀ ਜਾਂਦੀ ਹੈ। ਕਾਕੇ ਦੇ ਪਿਤਾ ਜੀ, ਬਾਬਾ ਜੀ, ਫੁੱਫੜਾਂ, ਮਾਮਿਆਂ, ਮਾਸੜਾਂ, ਚਾਚਿਆਂ, ਤਾਇਆਂ ਅਤੇ ਉਹਨਾਂ ਦੇ ਜਵਾਈਆਂ ਵਾਸਤੇ 25 ਕੰਬਲ। 25 ਛਾਪਾਂ 6-6 ਮਾਸੇ ਦੀਆਂ। ਜਨਾਨੀਆਂ ਵਾਸਤੇ 25 ਸੂਟ। ਪਿਤਾ ਜੀ ਅਤੇ ਬਾਬਾ ਜੀ ਲਈ ਇੱਕ-ਇੱਕ ਕੜਾ 2-2 ਤੋਲੇ ਦਾ। ਮਾਤਾ ਜੀ ਲਈ ਇੱਕ ਕੰਠੀ 5 ਤੋਲੇ ਦੀ। ਇੱਕ ਸੂਟ ਬੀਬਾ ਜੀ ਦੇ ਆਪਣੇ, 21 ਸੂਟ ਕਾਕਾ ਜੀ ਦੇ ਮਾਤਾ ਜੀ ਦੇ। 14 ਬਿਸਤਰੇ, 7 ਗਰਮ ਰੇਸ਼ਮੀ ਰਜਾਈਆਂ ਗਦੈਲਿਆਂ ਕੰਬਲਾਂ ਸਮੇਤ ਤੇ 7 ਠੰਡੇ ਬਿਸਤਰੇ ਦੀਆਂ ਦਰੀਆਂ, ਚਾਦਰਾਂ, ਸਿਰਹਾਣਾਂ ਸਮੇਤ। 4 ਸੈੱਟ ਗਹਿਣਿਆਂ ਦੇ, ਕਾਲਰ ਸੈੱਟ, ਜਾਲ ਸੈੱਟ, ਹੀਰਿਆਂ ਦਾ ਸੈੱਟ ਤੇ ਮੋਤੀਆਂ ਵਾਲਾ ਸੈੱਟ, ਰਾਣੀ ਹਾਰ ਤੇ ਨੈਕਲਸ, ਗਲੇ ਦੀ ਚੇਨ, ਚੂੜੀਆਂ 8 ਜੜਾਊ, 8 ਸਾਦਾ ਚੌੜੀ ਕਿਸਮ ਦੀਆਂ ਅੱਜ-ਕੱਲ੍ਹ ਦੇ ਰਿਵਾਜ ਅਨੁਸਾਰ, ਟਾਪਸ ਇੱਕ ਜੋੜੀ ਹੀਰਿਆਂ ਵਾਲੇ, 2 ਜੋੜੀ ਸਾਦਾ। ਜੜਾਊ ਟਿੱਕਾ 1, ਸ਼ਿੰਗਾਰ ਪੱਟੀ 1, ਕਲਿੱਪ 2, ਮੁੰਦਰੀਆਂ 4, ਪੰਜੋਗੋਲਾ 1, ਸੋਨੇ ਦਾ ਕੁੱਲ ਭਾਰ 70 ਤੋਲੇ। ਡਿਨਰ ਸੈੱਟ 2, ਇੱਕ ਸਟੀਲ, ਇੱਕ ਕੱਚ ਦਾ, ਟੀ ਸੈੱਟ 2, ਸਕੰਜਵੀ ਸੈੱਟ 1, pressure cooker 2, cake oven, electric kettle, heater, ਕੱਪੜੇ ਧੋਣ ਵਾਲੀ ਮਸ਼ੀਨ, ਸਿਲਾਈ machine, single imported sofa set, dining table 8 Dunlop ਦੀਆਂ ਕੁਰਸੀਆਂ ਵਾਲਾ, ਨਾਈਲੋਨ ਦੀ ਨਿਮਾਰ ਵਾਲੇ 2 ਪਲੰਘ, 2 ਗਾਡਰੇਜ ਦੀਆਂ ਅਲਮਾਰੀਆਂ, ਡਰੈਸਿੰਗ ਟੇਬਲ ਅਤੇ ਰਾਇਲ ਐਨਫੀਲਡ ਮੋਟਰਸਾਈਕਲ। ਲਿਸਟ ਪਾਪਾ ਜੀ ਨੂੰ ਫੜਾ ਦਿੱਤੀ। ਸਭ ਚੀਜ਼ਾਂ ਮਾਂ ਦੀਆਂ ਮੰਗਾਂ ਅਨੁਸਾਰ ਹਨ। ਇੱਕ ਮੋਟਰਸਾਈਕਲ ਵਾਧੂ ਹੈ। ਇਸ ਬਾਰੇ ਤਾਂ ਫੈਸਲਾ ਨਹੀਂ ਸੀ ਹੋ ਸਕਿਆ। ਪਾਪਾ ਜੀ ਇਸ ਦੇ ਹੱਕ ਵਿੱਚ ਨਹੀਂ ਸਨ। ਉਹ ਇਸ ਨੂੰ ਸੁਸਾਈਡ ਸਾਈਕਲ ਆਖਦੇ ਸਨ। ਮੈਨੂੰ ਯਾਦ ਆਉਂਦਾ ਹੈ, 2 ਦਿਨ ਪਹਿਲਾਂ ਮਾਂ ਨੇ ਮੁਖਤਿਆਰ ਨੂੰ ਖਾਸ ਸੁਨੇਹਾ ਦੇ ਕੇ ਭੇਜਿਆ ਸੀ। ਇਹ ਖਾਸ ਸੁਨੇਹਾ ਸ਼ਾਇਦ ਮੋਟਰਸਾਈਕਲ ਬਾਰੇ ਹੀ ਸੀ। ਅਖੀਰ 'ਚ ਰੁਪਿੰਦਰ ਦੇ ਬਾਪੂ ਜੀ ਬੈਂਕ ਦੀ ਇੱਕ ਪਾਸਬੁੱਕ ਫੜਾਉਂਦੇ ਹਨ। ਪਾਸਬੁੱਕ ਰੁਪਿੰਦਰ ਦੇ ਨਾਂ ਹੈ।
ਇਸ ਵਿੱਚ ਉਸ ਕੈਸ਼ ਦੀ ਰਕਮ ਜਮ੍ਹਾਂ ਹੈ, ਜਿਸ ਬਾਰੇ ਮਾਂ ਵਾਰ-ਵਾਰ ਤਾਕੀਦ ਕਰਦੀ ਰਹੀ ਹੈ। ਕੈਸ਼ ਦੀ ਰਕਮ 5000 ਘੱਟ ਹੈ। ਇਹ ਗੱਲ ਮਾਂ ਦੀਆਂ ਆਸਾਂ ਦੇ ਅਨੁਕੂਲ ਨਹੀਂ, ਪਰ ਮੈਂ ਬਹੁਤ ਖੁਸ਼ ਹਾਂ। ਮੈਨੂੰ ਸਭ ਕੁਝ ਠੀਕ ਲੱਗਦਾ ਹੈ, ਆਪਣੀਆਂ ਆਸਾਂ ਨਾਲੋਂ ਕਈ ਗੁਣਾ ਵੱਧ। ਮੈਂ ਕਹਿਣਾ ਚਾਹੁੰਦਾ ਹਾਂ, ਕੈਸ਼ ਦੀ ਤਾਂ ਬਿਲਕੁਲ ਲੋੜ ਨਹੀਂ, ਸਾਨੂੰ ਤਾਂ ਸਾਰੀ ਦੁਨੀਆ ਮਿਲ ਗਈ ਹੈ, ਕਿਸੇ ਗੱਲ ਦੀ ਭੁੱਖ ਨਹੀਂ। ਪਰ ਮੈਂ ਕੁਝ ਵੀ ਨਹੀਂ ਕਹਿ ਸਕਦਾ। ਮੈਂ ਅਜਿਹੀਆਂ ਗੱਲਾਂ ਆਖਣ ਦੀ ਸਥਿਤੀ ਵਿੱਚ ਹੀ ਨਹੀਂ। ਇਹ ਗੱਲਾਂ ਪਾਪਾ ਜੀ ਨੂੰ ਕਹਿਣੀਆਂ ਚਾਹੀਦੀਆਂ ਹਨ। ਪਰ ਉਹ ਤਾਂ ਕੁਝ ਵੀ ਨਹੀਂ ਆਖਦੇ। ਸਭ ਕੁਝ ਸਵੀਕਾਰ ਕਰ ਲੈਂਦੇ ਹਨ। ਲਿਸਟ ਤੇ ਪਾਸਬੁੱਕ ਕੋਟ ਦੀ ਅੰਦਰਲੀ ਜੇਬ 'ਚ ਪਾ ਲੈਂਦੇ ਹਨ, ਜਿਵੇਂ ਸੌਦੇ ਦੀ ਰਕਮ ਸਾਂਭ ਕੇ ਜੇਬ ਵਿੱਚ ਪਾਈਦੀ ਹੈ। ਹੁਣ ਰੁਪਿੰਦਰ ਨੰਗੇ ਮੂੰਹ ਮੇਰੇ ਬਰਾਬਰ ਬੈਠੀ ਹੈ। ਉਸਦੇ ਮੂੰਹ ਦਾ ਲਸਣ ਵੀ ਮੈਨੂੰ ਪਿਆਰਾ ਲੱਗਦਾ ਹੈ। ਲਸਣ ਦੀ ਕਾਲਖ ਵਿੱਚ ਉਸਦਾ ਰੰਗ ਹੋਰ ਵੀ ਗੋਰਾ ਜਾਪਦਾ ਹੈ। ਮਾਸੀ ਦੇ ਚਿਹਰੇ 'ਤੇ ਸੰਤੁਸ਼ਟਤਾ ਦਾ ਪ੍ਰਭਾਵ ਹੈ। ਉਹ ਬਹੁਤ ਖੁਸ਼ ਹੈ। ਉਸਦੇ ਪਿੱਤੀ ਦਾ ਏਡੇ ਵੱਡੇ ਖਾਨਦਾਨ 'ਚ ਵਿਆਹ ਹੋਇਆ ਹੈ। ਪਾਪਾ ਜੀ ਖੁਸ਼ ਹਨ। ਉਹਨਾਂ ਨੇ ਆਪਣੇ ਭਾਈਚਾਰੇ ਨੂੰ ਦਿਖਾ ਦਿੱਤਾ ਹੈ, ਕਿੱਡੇ ਵੱਡੇ ਬੰਦਿਆਂ ਨਾਲ ਕੁੜਮਚਾਰੀ ਪਈ ਹੈ। ਰਿਸ਼ਤੇਦਾਰ ਮੇਰੀ ਕਿਸਮਤ 'ਤੇ ਰਸ਼ਕ ਕਰਦੇ ਹਨ। ਉਹ ਮੈਨੂੰ ਭਾਗਾਂ ਵਾਲਾ ਆਖਦੇ ਹਨ। ਸੁਲੱਖਣ ਸਿੰਘ ਵਰਗੇ ਪਾਪਾ ਜੀ ਦੇ ਸ਼ਰੀਕ ਸੜ ਕੇ ਕੋਲੇ ਹੋ ਗਏ ਹਨ, ਪਰ ਸਾਰੇ ਹੀ ਵਾਰ-ਵਾਰ ਪਾਪਾ ਜੀ ਨੂੰ ਵਧਾਈਆਂ ਦੇ ਰਹੇ ਹਨ। ਕਈ ਆਪਣੀ ਅੰਦਰਲੀ ਖੁਸ਼ੀ ਪ੍ਰਗਟ ਕਰਨ ਲਈ ਤੇ ਕਈ ਅੰਦਰਲੀ ਈਰਖਾ ਲੁਕਾਉਣ ਲਈ। 4 ਵੱਜ ਚੁੱਕੇ ਹਨ। ਤੁਰਨ ਦਾ ਸਮਾਂ ਹੋ ਗਿਆ ਹੈ। ਕਾਗਜ਼ੀ ਫੁੱਲਾਂ ਨਾਲ ਸ਼ਿੰਗਾਰੀ ਕਾਰ ਦੀ ਪਿਛਲੀ ਸੀਟ 'ਤੇ ਰੁਪਿੰਦਰ ਨੂੰ ਮੇਰੇ ਨਾਲ ਬਿਠਾ ਦਿੱਤਾ ਜਾਂਦਾ ਹੈ। ਅੱਖਾਂ ਗਿੱਲੀਆਂ ਕਰ ਦੇਣ ਵਾਲੀਆਂ ਨਿੱਕੀਆਂ-ਨਿੱਕੀਆਂ ਰਸਮਾਂ ਪਿੱਛੋਂ ਕਾਰ ਸਟਾਰਟ ਹੋ ਜਾਂਦੀ ਹੈ। ਜ਼ਿੰਦਗੀ ਨੇ ਅੱਜ ਪਹਿਲੀ ਵਾਰ ਮੈਨੂੰ ਕਿਸੇ ਕੁੜੀ ਦੇ ਇੰਨੇ ਨੇੜੇ ਢੁੱਕ ਕੇ ਬੈਠਣ ਦਾ ਮੌਕਾ ਦਿੱਤਾ ਹੈ। ਰੁਪਿੰਦਰ ਨੂੰ ਮੈਂ ਕੋਈ ਮਾੜਾ ਪ੍ਰਭਾਵ ਨਹੀਂ ਦੇਣਾ ਚਾਹੁੰਦਾ। ਫਿਰ ਵੀ ਮੱਲੋ-ਮੱਲੀ ਕਦੇ ਮੇਰੀ ਲੱਤ ਉਸਦੀ ਲੱਤ ਨਾਲ ਲੱਗ ਜਾਂਦੀ ਹੈ, ਕਦੇ ਕੂਹਣੀ ਉਸਦੀ ਬਾਂਹ ਨਾਲ ਟਕਰਾ ਜਾਂਦੀ ਹੈ। ਮੇਰੇ ਸਾਰੇ ਸਰੀਰ 'ਚ ਕਰੰਟ ਵੱਜਦਾ ਹੈ। ਮਿੱਠੀਆਂ-ਮਿੱਠੀਆਂ ਝਰਨਾਟਾਂ ਛਿੜਦੀਆਂ ਹਨ। ਸਰੀਰ ਦੇ ਸਾਰੇ ਤੰਤੂ ਸਾਰੰਗੀ ਵਾਂਗ ਕੱਸੇ ਜਾਂਦੇ ਹਨ। ਕੋਈ ਅਣਵਿਆਹਿਆ ਗੀਤ, ਕੋਈ ਅਣਛੂਹਿਆ ਸੰਗੀਤ ਮੇਰੀਆਂ ਨਾੜਾਂ ਵਿੱਚ ਝਰਨ ਲੱਗ ਪੈਂਦਾ ਹੈ। ਸਾਰਾ ਸਰੀਰ ਸੁਆਦ-ਸੁਆਦ ਹੋ ਉੱਠਦਾ ਹੈ। ਸ਼ਰਾਬ ਅੱਜ ਮੈਂ ਬਿਲਕੁਲ ਨਹੀਂ ਪੀਤੀ, ਪਰ ਕਈ ਬੋਤਲਾਂ ਦਾ ਨਸ਼ਾ ਮੇਰੇ ਲਹੂ ਵਿੱਚ ਘੁਲ ਗਿਆ ਜਾਪਦਾ ਹੈ। ਕਿਸੇ ਮਿਕਨਾਤੀਸੀ ਸਰੂਰ ਨਾਲ ਨਸ਼ਿਆਇਆ ਮੈਂ ਰੁਪਿੰਦਰ ਵੱਲ ਖਿੱਚਿਆ ਜਾ ਰਿਹਾ ਹਾਂ। ਰੂਪ ਤੇ ਜਵਾਨੀ ਦਾ ਚੁੰਬਕੀ ਖੇਤਰ ਸਪੇਰੇ ਦੀ ਬੀਨ ਤੇ ਤਿਲਿਸਮਈ ਸੰਗੀਤ ਵਾਂਗ ਮੇਰੀ ਹੋਸ਼ ਨੂੰ ਕੀਲ ਰਿਹਾ ਹੈ। ਬੜੀ ਬੇਵੱਸੀ ਦੀ ਹਾਲਤ ਹੈ। ਜਾਦੂਮਈ ਮਸਤੀਆਂ ਭਰੇ ਮਿਕਨਾਤੀਸੀ ਵਾਤਾਵਰਨ ਵਿੱਚ ਪਤਾ ਵੀ ਨਹੀਂ ਲੱਗਦਾ ਮੈਂ ਕਦ ਰੁਪਿੰਦਰ ਦਾ ਹੱਥ ਫੜ ਲੈਂਦਾ ਹਾਂ। ਕੂਲਾ, ਮੁਲਾਇਮ, ਬਿਜਲੀ ਤਰੰਗਾਂ ਨਾਲ ਭਰਪੂਰ ਹੱਥ। ਉਸਦੀ ਇੱਕੋ ਛੂਹ ਮੈਨੂੰ ਖੀਵਾ ਕਰ ਦਿੰਦੀ ਹੈ। ਅੱਖਾਂ ਆਪਣੇ ਆਪ ਬੰਦ ਹੋ ਜਾਂਦੀਆਂ ਹਨ। ਜਦ ਪਲਕਾਂ ਦੇ ਭਿੱਤ ਜ਼ਰਾ ਖੁੱਲ੍ਹਦੇ ਹਨ ਤਾਂ ਉਸਦੀਆਂ ਕਲਜਾਈਆਂ ਸ਼ਰਬਤੀ ਅੱਖਾਂ ਮੈਨੂੰ ਆਪਣੇ ਚਿਹਰੇ 'ਤੇ ਗੱਡੀਆਂ ਦਿਖਾਈ ਦਿੰਦੀਆਂ ਹਨ।
ਅੱਖਾਂ ਮਿਲਦਿਆਂ ਹੀ ਉਸਦੀਆਂ ਮਦ ਭਰੀਆਂ ਅੱਖਾਂ ਲਾਜਵੰਤੀ ਦੀਆਂ ਪੱਤੀਆਂ ਵਾਂਗ ਬੰਦ ਹੋ ਜਾਂਦੀਆਂ ਹਨ। ਬੁੱਲ੍ਹਾਂ ਉੱਪਰ ਖੇਡ ਰਹੀ ਹਲਕੀ-ਹਲਕੀ ਮੁਸਕਾਨ ਮੇਰੀ ਹਰ ਹਰਕਤ ਦਾ ਸਮਰਥਨ ਕਰਦੀ ਪ੍ਰਤੀਤ ਹੁੰਦੀ ਹੈ। ਇਸ ਤੋਂ ਅਗਲਾ ਸਫ਼ਰ ਬੜੀ ਛੇਤੀ ਮੁੱਕ ਜਾਂਦਾ ਹੈ। ਜਾਣ ਵੇਲੇ ਤਾਂ 4 ਘੰਟਿਆਂ ਦਾ ਲੰਮਾ ਸਫ਼ਰ ਇਉਂ ਜਾਪਦਾ ਸੀ ਜਿਵੇਂ ਤੁਰਿਆਂ ਨੂੰ 4 ਮਹੀਨੇ ਹੋ ਗਏ ਹੋਣ, ਪਰ ਹੁਣ ਤਾਂ ਇਹ ਸਮਾਂ ਅੱਖ ਦੇ ਫੋਰ 'ਚ ਲੰਘ ਗਿਆ। ਮੈਂ ਚਾਹੁੰਦਾ ਹਾਂ ਹੱਥਾਂ 'ਚ ਹੱਥ ਪਾਈ ਅਸੀਂ ਇੰਝ ਹੀ ਸਫ਼ਰ ਕਰਦੇ ਰਹੀਏ। ਜ਼ਿੰਦਗੀ ਦਾ ਸਫ਼ਰ ਹੱਥਾਂ ਦੀਆਂ ਕੰਗਣੀਆਂ ਅਤੇ ਨਸ਼ਈਆਂ ਅੱਖਾਂ ਦੇ ਸਰੂਰ ਵਾਤਾਵਰਨ ਵਿੱਚ ਇੰਝ ਹੀ ਚੱਲਦਾ ਰਹੇ। ਪਰ ਕਾਰ ਦਾ ਸਫ਼ਰ ਤਾਂ ਬੜੀ ਛੇਤੀ ਮੁੱਕ ਗਿਆ ਹੈ। ਸ਼ਾਇਦ ਜ਼ਿੰਦਗੀ ਦਾ ਸਫ਼ਰ ਵੀ ਇਸੇ ਤਰ੍ਹਾਂ ਮੁੱਕ ਜਾਵੇ। ਰੁਪਿੰਦਰ ਨੂੰ ਕਾਰ ਵਿੱਚੋਂ ਉਤਾਰਨ ਪਿੱਛੋਂ ਜਦ ਮਾਂ ਨਾਲ ਮੇਰੀ ਨਿਵੇਕਲੀ ਮੁਲਾਕਾਤ ਹੁੰਦੀ ਹੈ ਤਾਂ ਉਹ ਮੈਥੋਂ ਪਹਿਲੀ ਗੱਲ ਕੈਸ਼ ਬਾਰੇ ਪੁੱਛਦੀ ਹੈ। ਮੈਨੂੰ ਮਾਂ ਦੀ ਇਹ ਗੱਲ ਕੁਵੇਲੇ ਦਾ ਰਾਗ, ਵਿਆਹ 'ਚ ਬੀ ਦਾ ਲੇਖਾ ਜਾਪਦੀ ਹੈ। ਖੇੜਿਆਂ, ਖੁਸ਼ੀਆਂ ਤੇ ਹਾਸਿਆਂ ਦੇ ਰੰਗੀਨ ਵਾਤਾਵਰਨ ਵਿੱਚ ਕੰਡਿਆਂ ਤੇ ਸੂਲਾਂ ਵਰਗੀ ਗੱਲ। ਪਰ ਮੈਂ ਮਾਂ ਨੂੰ ਹੱਸ ਕੇ ਟਾਲਣ ਦਾ ਯਤਨ ਕਰਦਾ ਹਾਂ। ਬੜਾ ਕੈਸ਼ ਦਿੱਤਾ ਬੀਜੀ, ਸੋਨੇ ਵਰਗੀ ਕੁੜੀ ਦਿੱਤੀ ਹੈ ਅਗਲਿਆਂ ਨੇ, ਲੱਖਾਂ ਕਰੋੜਾਂ ਰੁਪਇਆਂ ਦੀ। ਸੁੱਖ ਨਾਲ ਜਿਉਂਦੀ ਵੱਸਦੀ ਰਹੇ, ਜੁਆਨੀਆਂ ਮਾਣੇ। ਪਰ ਕਾਕਾ ਵਿਹਾਰ ਦੀ ਗੱਲ ਦਾ ਤਾਂ ਪਤਾ ਲੱਗਣਾ ਚਾਹੀਦਾ। ਸਭ ਵਿਹਾਰ ਬੀਜੀ ਠੀਕ-ਠਾਕ ਹੋ ਗਏ। ਪਾਪਾ ਜੀ ਖੁਸ਼, ਮਾਸੀ ਜੀ ਖੁਸ਼, ਮੈਂ ਖੁਸ਼। ਤੁਸੀਂ ਦੇਖਣਾ ਆਪਣਾ ਸਾਰਾ ਘਰ ਭਰ ਜਾਣਾ ਚੀਜ਼ਾਂ ਨਾਲ, ਕਹਿ ਕੇ ਮੈਂ ਹੱਸਦਾ-ਹੱਸਦਾ ਬਾਹਰ ਨਿਕਲ ਜਾਂਦਾ ਹਾਂ। ਮਾਂ ਨਾਲ ਗਿਣਤੀਆਂ-ਮਿਣਤੀਆਂ ਦੀ ਬਹਿਸ 'ਚ ਉਲਝ ਕੇ ਮੈਂ ਆਪਣੀ ਅੰਦਰਲੀ ਖੁਸ਼ੀ ਨੂੰ ਕਿਰਕਿਰਾ ਨਹੀਂ ਹੋਣ ਦੇਣਾ ਚਾਹੁੰਦਾ। ਪਰ ਮਾਂ ਨੂੰ ਟੇਕ ਕਿੱਥੇ? ਉਸ ਨੂੰ ਤਾਂ ਤੜਫਣੀ ਲੱਗੀ ਹੋਈ ਸੀ। ਸਾਰੀ ਗੱਲ ਵਿਸਤਾਰ ਨਾਲ ਜਾਣਨ ਲਈ ਪਾਪਾ ਜੀ ਨੂੰ ਅੰਦਰ ਬੁਲਾਇਆ ਜਾਂਦਾ ਹੈ। ਉਹ ਸਮਝਾਉਂਦੇ ਹਨ। ਤੂੰ ਐਵੇਂ ਵਹਿਮ ਨਾ ਕਰ ਜਸਵੰਤ, ਸਭ ਕੁਝ ਠੀਕ-ਠਾਕ ਹੈ। ਕੀ ਹੋਇਆ ਜੇ ਕੈਸ਼ 5000 ਘੱਟ ਹੈ, ਹੋਰ ਬਥੇਰਾ ਕੁਝ ਦਿੱਤਾ ਹੈ। ਬੜਾ ਸੋਹਣਾ ਵਿਹਾਰ ਕੀਤਾ ਅਗਲਿਆਂ ਨੇ। ਨਿੰਦਣ ਵਾਲੀ ਕੋਈ ਗੱਲ ਨਹੀਂ। ਸ਼ਰੀਕਾਂ ਦੇ ਤਾਂ ਦੰਦ ਜੁੜ ਗਏ, ਅੱਖਾਂ ਟੱਡੀਆਂ ਰਹਿ ਗਈਆਂ ਸਾਰਾ ਕੁਝ ਦੇਖ ਕੇ। ਸਾਰੇ ਪਿੰਡ 'ਚ ਧੰਨ-ਧੰਨ ਹੋਈ ਪਈ ਐ। ਪਟੜੀ ਫੇਰ 'ਚ ਇਹੋ ਜਿਹਾ ਸਾਕ ਨਹੀਂ ਮਿਲੀਆਂ ਕਿਸੇ ਨੂੰ, ਧੁੰਮਾਂ ਪੈ ਗਈਆਂ। ਮੋਟਰਸਾਈਕਲ ਵੀ ਦਿੱਤਾ ਮੱਲੋ-ਮੱਲੀ, ਆਪਾਂ ਤਾਂ ਮੰਗਿਆ ਹੀ ਨਹੀਂ ਸੀ। ਮੰਗਿਆ ਕਿਉਂ ਨਹੀਂ ਸੀ? ਮੁਖਤਿਆਰ ਨੂੰ 2 ਦਿਨ ਪਹਿਲਾਂ ਇਸੇ ਖਾਤਰ ਹੀ ਤਾਂ ਭੇਜਿਆ ਸੀ। ਬਾਵਾ ਬਹੁਤਾ ਹੀ ਖਹਿੜੇ ਪੈ ਗਿਆ ਸੀ, ਅਖੇ ਬੀਜੀ ਮੋਟਰਸਾਈਕਲ ਤਾਂ ਜ਼ਰੂਰ ਚਾਹੀਦਾ। ਆਪਦੇ ਵਿਆਹ 'ਤੇ ਤਾਂ ਬਾਵਾ ਫੇਰ ਕਾਰ ਮੰਗੂ, ਘੱਟੋ-ਘੱਟ ਮੈਨੂੰ ਤਾਂ ਦੱਸਣਾ ਸੀ। ਮੋਟਰਸਾਈਕਲ ਦੇਖ ਕੇ ਮੈਨੂੰ ਸਮਝ ਨਾ ਆਵੇ ਕੀ ਆਖਾਂ ਕੀ ਨਾ ਆਖਾਂ। ਤੁਹਾਨੂੰ ਦੱਸ ਕੇ ਖੇਡ ਖ਼ਰਾਬ ਕਰਨੀ ਸੀ। ਹਰ ਗੱਲ 'ਚ ਨੰਨਾ, ਹਰ ਗੱਲ 'ਚ ਨੰਨਾ। ਜੇ ਤੁਹਾਡੇ ਅਖ਼ਤਿਆਰ ਹੁੰਦਾ ਤਾਂ ਬਹੂ ਨੂੰ ਤਿੰਨੀ ਕੱਪੜੀ ਵਿਆਹ ਲਿਆਉਂਦੇ। ਬਿਨਾਂ ਮੰਗੇ ਇੰਨੀਆਂ ਚੀਜ਼ਾਂ ਅਗਲਿਆਂ ਨੇ ਕੋਈ ਨਹੀਂ ਸੀ ਦੇਣੀਆਂ। ਬਹੁਤਾ ਮੂੰਹ ਅੱਡਣ ਨਾਲ ਕਈ ਵਾਰ ਮੱਖੀਆਂ ਵੀ ਪੈ ਜਾਂਦੀਆਂ। ਜੇ ਅਗਲੇ ਬਰਾਤ ਪੁੱਠੇ ਪੈਰੀਂ ਵਾਪਸ ਮੋੜ ਦਿੰਦੇ, ਫੇਰ?
ਪੁੱਠੇ ਪੈਰੀਂ ਕਿਵੇਂ ਮੋੜ ਦਿੰਦੇ? ਅਗਲਿਆਂ ਨੂੰ ਆਪਦੀ ਇੱਜ਼ਤ ਨਹੀਂ ਸੀ ਚਾਹੀਦੀ? ਸਿਰ ਸੁਆਹ ਪਾਉਣੀ ਸੀ ਲੋਕਾਂ ਤੋਂ? ਖ਼ਾਨਦਾਨ ਦਾ ਨੱਕ ਵਢਾਉਣਾ ਸੀ? ਮੈਂ ਸਾਰੀਆਂ ਸੂਹਾਂ ਲੈ ਕੇ ਹੀ ਮੰਗੀਆਂ ਸੀ ਚੀਜ਼ਾਂ। ਅਗਲਿਆਂ ਦੇ ਇਸ ਤਰ੍ਹਾਂ ਗਲ ਗੂਠਾ ਨਹੀਂ ਸੀ ਦੇਣਾ ਚਾਹੀਦਾ। ਆਪਦੀ ਧੀ ਨੂੰ ਖੁਸ਼ੀ ਨਾਲ ਜੋ ਮਰਜ਼ੀ ਦਿੰਦੇ। ਲਿਸਟ ਬਣਾ ਕੇ ਨਹੀਂ ਸੀ ਲੈਣੀਆਂ ਚਾਹੀਦੀਆਂ ਚੀਜ਼ਾਂ। ਇਹ ਗੱਲ ਤੂੰ ਬਿਲਕੁਲ ਚੰਗੀ ਨਹੀਂ ਕੀਤੀ। ਮੈਂ ਕੋਈ ਮਾੜੀ ਗੱਲ ਨਹੀਂ ਕੀਤੀ। ਅਗਲਾ ਵੀ ਫਸਿਆ ਹੀ ਮਾਰ ਖਾਂਦਾ ਹੁੰਦਾ। ਸਿੱਧੀ ਉਂਗਲੀ ਨਾਲ ਤਾਂ ਘਿਓ ਵੀ ਨਹੀਂ ਨਿਕਲਦਾ। ਮੈਂ ਕੋਈ ਗਲ ਗੂਠਾ ਨਹੀਂ ਦਿੱਤਾ ਕਿਸੇ ਦੇ। ਅੱਜ-ਕੱਲ੍ਹ ਮੁੰਡਿਆਂ ਵਾਲੇ ਇਉਂ ਹੀ ਕਰਦੇ ਆ ਸਾਰੇ। ਮੈਂ ਕੋਈ ਜੱਗੋਂ ਬਾਹਰੀ ਗੱਲ ਨਹੀਂ ਕੀਤੀ। ਇਹ ਤਾਂ ਸ਼ੁਕਰ ਕਰ ਅੱਗੇ ਸਾਕ ਭਲੇਮਾਣਸ ਟੱਕਰ ਗਏ, ਨਹੀਂ ਤੂੰ ਤਾਂ ਕੋਈ ਕਸਰ ਨਹੀਂ ਸੀ ਛੱਡੀ ਜੁੱਤੀਆਂ ਪਵਾਉਣ ਦੀ। ਇਹਨਾਂ ਗੱਲਾਂ ਦਾ ਕੋਈ ਫ਼ਾਇਦਾ ਨਹੀਂ ਜਸਵੰਤ, ਕੋਈ ਫ਼ਾਇਦਾ ਨਹੀਂ। ਤੁਹਾਡੀਆਂ ਗੱਲਾਂ ਦਾ ਬੜਾ ਫ਼ਾਇਦਾ ਹੈ। ਜਿਹੜਾ ਆਇਆ, ਦੇ ਦਿਓ ਇਹਨੂੰ 2000, ਦੇ ਦਿਓ 4000। ਹੁਣ ਆਪਦੇ ਸਿਰ 60,000 ਕਰਜ਼ਾ ਚੜ੍ਹਿਆ ਪਿਆ, ਕਿਸੇ ਨੇ ਆ ਕੇ ਇੱਟ ਨਹੀਂ ਮਾਰੀ, ਬਾਤ ਨਹੀਂ ਪੁੱਛੀ। ਆਖਿਆ ਕਿਸੇ ਨੇ, ਲਓ ਸਰਦਾਰ ਜੀ, 10-20 ਹਜ਼ਾਰ, ਵਿਆਹ ਕਰ ਲਓ ਕਾਕੇ ਦਾ। ਕਿੱਥੇ ਬੁੜ੍ਹੀ ਦਾ ਮਰਨਾ, ਕਿੱਥੇ ਹਲ ਉਖੜੂ। ਗੱਲ ਕਿਹੜੀ ਕਰਦੇ ਸੀ, ਮੇਰਾ ਕਰਜ਼ਾ ਫੜ ਲਿਆ ਤੀਜੇ ਥਾਂ 'ਤੇ ਜਾ ਕੇ। ਕਰਜ਼ਾ ਮੈਂ ਜੂਆ ਖੇਡ ਕੇ ਤਾਂ ਨਹੀਂ ਚੜ੍ਹਾਇਆ, ਕਬੀਲਦਾਰੀ ਕਰਕੇ ਹੀ ਚੜ੍ਹਿਆ। ਮੈਨੂੰ ਦੱਸ ਕਿਹੜਾ ਸਰਦਾਰ ਹੈ ਜਿਹਦੇ ਸਿਰ ਕਰਜ਼ਾ ਨਹੀਂ? ਵੱਡੇ-ਵੱਡੇ ਭਾਗਮਾਨਾਂ ਦੇ ਸਿਰ 2-2 ਲੱਖ ਰੁਪਏ ਕਰਜ਼ਾ ਹੈ। ਕਰਜ਼ੇ ਨੂੰ ਤਾਂ ਕਮਲੀਏ ਅੱਜ-ਕੱਲ੍ਹ ਭਾਗਮਾਨੀ ਸਮਝਿਆ ਜਾਂਦਾ ਹੈ। ਜਿੰਨਾ ਬਹੁਤਾ ਕਰਜ਼ਾ, ਓਨੀ ਵੱਡੀ ਭਾਗਮਾਨੀ। ਪਾਪਾ ਜੀ ਦੇ ਹੱਸਣ ਦੀ ਆਵਾਜ਼ ਆਉਂਦੀ ਹੈ। ਕੱਢ ਲੈ ਦੰਦ ਹਿੜ-ਹਿੜ ਕਰਕੇ। ਮੈਨੂੰ ਨਹੀਂ ਲੋੜ ਇਹੋ ਜਿਹੀ ਭਾਗਮਾਨੀ ਦੀ। ਕਰਜ਼ਾ ਮੈਂ ਨਹੀਂ ਰੱਖਣਾ ਇੱਕ ਵੀ ਪੈਸਾ ਕਿਸੇ ਦਾ। ਸ਼ਰੀਕਾਂ 'ਚ ਸਿਰ ਉੱਚਾ ਕਰਕੇ ਤੁਰਨਾ ਦੁੱਭਰ ਹੋਇਆ ਪਿਆ। ਰਿਸ਼ਤੇਦਾਰਾਂ ਦੇ ਮੂੰਹ ਮੱਥੇ ਲੱਗਣੋਂ ਰਹਿ ਗਏ। ਸਾਰਿਆਂ ਤੋਂ ਝਿਪਣਾ ਪੈਂਦਾ ਹਰ ਗੱਲ 'ਚ। ਤੁਸੀਂ ਤਾਂ ਸੰਗ ਸ਼ਰਮ ਲਾਹ ਰੱਖੀ ਐ ਸਾਰੇ ਟੱਬਰ ਨੇ। ਮੈਂ ਤਾਂ ਜਿਉਂਦੀ ਆਂ ਅਜੇ, 5000 ਪੂਰਾ ਕਰਵਾ ਕੇ ਛੱਡੂੰਗੀ। ਪਹਿਲਾਂ ਕਿਉਂ ਕਾਰਮਿਆ ਸੀ? ਅਗਲਿਆਂ ਦੀ ਹਿੱਕ 'ਚ ਗੋਡਾ ਦੇ ਕੇ ਮੋਟਰਸਾਈਕਲ ਲੈ ਲਿਆ, ਲਿਸਟ ਬਣਾ ਕੇ ਸਾਰੀਆਂ ਚੀਜ਼ਾਂ ਲੈ ਲਈਆਂ। 5000 ਦੀ ਅਜੇ ਕਸਰ ਰਹਿ ਗਈ? ਜਿੱਥੇ ਇੰਨਾ ਖਰਚ ਕੀਤਾ ਉੱਥੇ 5000 ਹੋਰ ਦੇ ਦਿੰਦੇ। ਜਾਨ ਤਾਂ ਨਹੀਂ ਨਿਕਲਦੀ ਸੀ? ਤੇਰੀ ਹੀ ਜਾਨ ਨਿਕਲਦੀ ਐ 5000 ਬਿਨਾਂ। ਹੁਣ ਬਗਲੀ ਪਾ ਕੇ ਮੰਗਣ ਤੁਰ ਪੈ। ਹੋਰ ਤਾਂ ਸਾਰੇ ਤਰੀਕੇ ਵਰਤ ਲਏ। ਮੰਗਣ ਤੁਰਦੀ ਐ ਮੇਰੀ ਜੁੱਤੀ। 5000 ਮੈਂ ਬਹੂ ਦੇ ਹੱਡਾਂ 'ਚੋਂ ਕੱਢ ਕੇ ਵਿਖਾਊਂ। ਮੈਨੂੰ ਵੱਧ ਘੱਟ ਬੋਲਣ ਦੀ ਲੋੜ ਨਹੀਂ, ਆਪਦਾ ਕੰਮ ਕਰੋ ਜਾ ਕੇ, ਮੈਂ ਆਪੇ ਸਮਝੂੰ ਅਗਲਿਆਂ ਨਾਲ। ਜਿੱਥੇ ਏਡਾ ਵੱਡਾ ਕਾਰਜ ਸਿਰੇ ਚੜ੍ਹਾਇਆ, ਇਹ ਨਿੱਕੀ ਜਿਹੀ ਗੱਲ ਨਹੀਂ ਹੋਊ ਮੈਥੋਂ? ਹੂੰ ਦੱਸ ਲਓ ਇਹਨਾਂ ਨੂੰ ਗੱਲਾਂ, ਕਰ ਲਓ ਸਲਾਹ ਵੱਡੇ ਸਿਆਣਿਆਂ ਨਾਲ। ਤੁਹਾਡੇ ਇਹਨਾਂ ਲੱਛਣਾਂ ਕਰਕੇ ਹੀ ਤਾਂ ਘਰ ਦਾ ਅਗਲਾ ਪੱਤਣ ਆਇਆ ਪਿਆ।
ਤੀਵੀਆਂ ਵਾਲੀ ਅੜੀ ਨਹੀਂ ਕਰੀਦੀ ਜਸਵੰਤ, ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਜੋ ਕੁਝ ਹੋਇਆ ਵਧੀਆ ਹੋਇਆ। ਕੈਕਈ ਦੀ ਹਿੰਡ ਨੇ ਰਮਾਇਣ ਬਣਾਤੀ ਸੀ, ਤੂੰ ਆਪਦੀ ਅੜੀ ਨਾਲ ਕੋਈ ਨਵਾਂ ਮਹਾਂਭਾਰਤ ਨਾ ਖੜ੍ਹਾ ਕਰ ਦੀਂ। ਇਹ ਸੀ ਜੀ ਕਹਾਣੀ ਦਾ ਭਾਗ ਤੀਜਾ। ਕਹਾਣੀ ਦਾ ਭਾਗ ਚੌਥਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।